ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਵੈਸੇ ਗਰਮੀ ਹੈਗੀ ਤੇ ਆਪਾਂ ਖੇਤ ਚੱਲੇ ਆਂਗੇ ਡੈਡੀ ਹੋਣਾਂ ਦੀ ਰੋਟੀ ਲੈ ਕੇ। ਤੇ ਹੋਇਆ ਅਸਲ ਦੇ ਵਿੱਚ ਐਵੇਂ, ਡੈਡੀ ਨੇ ਸ਼ਰਦਈ ਵਾਲੀ ਵੀਡੀਓ ਦੇਖੀ। ਡੈਡੀ ਕਹਿੰਦੇ ਵੀ ਬਣਾਉਂਦੇ ਤਾਂ ਆਪਣੇ ਏਰੀਏ 'ਚ ਬਹੁਤ ਨੇ ਵੀ, ਪਰ ਮੈਂ ਵੀ ਪੀਣੀ ਚਾਹੁੰਦਾ ਆ, ਵੀ ਮੈਨੂੰ ਵੀ ਪਿਆਓ। ਤੇ ਡੈਡੀ ਕਹਿੰਦੇ ਤੁਸੀਂ ਐਂ ਕਰਿਓ ਵੀ ਤੁਸੀਂ ਖੇਤ ਹੀ ਆ ਜਿਓ ਕੁੰਡਾ ਸੋਟਾ ਲੈ ਕੇ, ਵੀ ਨਾਲੇ ਉੱਥੇ ਮੈਂ ਪੀ ਲੂੰਗਾ, ਵੀ ਮੇਰੇ ਕੋਲ ਘਰੇ ਟਾਈਮ ਨਹੀਂ ਹੁੰਦਾ, ਨਾਲੇ ਖੁੱਲੀ ਹਵਾ ਦੇ ਵਿੱਚ ਵੀ ਤੁਹਾਨੂੰ ਵੀ ਰਗੜਾ ਲਾਉਣਾ ਸੌਖਾ ਹੋਊਗਾ, ਵੀ ਜ਼ੋਰ ਕਾਫੀ ਲੱਗਣਾ ਆ।
ਤੇ ਨਾਲੇ ਆ ਵੀ ਧਿਆਨ ਰੱਖਿਓ ਵੀ ਆ ਵੀ ਨਾ ਕਿਸੇ ਤੇ ਫਿਰ ਜਾਵੇ, ਰੋਟੀ ਲੇਟ ਹੋ ਗਈ।
ਜੇ ਕਿਤੇ ਸ਼ਰਧਾਈ ਦਾ ਟੇਸਟ ਉੱਨੀ ਇੱਕੀ ਹੋ ਗਿਆ, ਇਹੀ ਫਿਰਨਾ
ਹਾਂ, ਆਪਣੀ ਸ਼ਰਧਾ ਹੀ ਬਣ ਜਾਵੇ, ਫਿਰ ਦੇਖਾਂਗੇ ਆਲਾ ਦੁਆਲਾ।
ਤੇ ਜੇ ਰੋਟੀ ਲੇਟ ਹੋ ਗਈ ਫਿਰ ਵੀ ਇਹ ਫਿਰਨਾ।
ਫਿਰ ਉਹਦੇ।
ਚਲੋ ਚੱਲੀਏ।
ਫਿਰ ਚੰਗੀ ਸ਼ਰਧਾ ਹੀ ਬਣੂਗੀ ਤੁਹਾਡੀ।
ਸੋ ਅਸੀਂ ਸਮਾਨ ਸਾਰਾ ਲੈ ਲਿਆ ਜੀ, ਇੰਨਾ ਸਮਾਨ ਆ।
ਤੇ ਉਹ ਛਾਨਣੇ ਵਾਲਾ ਕੱਪੜਾ ਚੱਕਣਾ ਆ, ਉਹ ਉੱਥੇ ਟੰਗਿਆ ਹੋਇਆ ਧੋ ਕੇ। ਬਸ ਸਾਉਣ ਦੇ ਮਹੀਨੇ 'ਚ ਖੇਤ ਵਾਲਾ ਰਸਤਾ ਜਿਹਾ ਬੜਾ ਸੋਹਣਾ ਹੋਇਆ ਵਾ, ਸਾਰੇ ਦਰਖਤ ਜੇ ਫੁੱਟੇ ਪਏ ਆ, ਘਾਹ ਜਿਹਾ ਵਾਲਾ ਹੋਇਆ ਪਿਆ।
ਵੈਸੇ ਸਾਉਣ ਦਾ ਮਹੀਨਾ ਲੰਘ ਨਹੀਂ ਗਿਆ?
ਲੰਘ ਗਿਆ, ਚਲੋ ਦੋ ਚਾਰ ਦਿਨ ਹੀ ਹੋਇਆ, ਜੇ ਸਾਉਣ ਚੱਲਦਾ ਰਹਿੰਦਾ ਏਡੀ ਛੇਤੀ।
ਪਰ ਮੀਂਹ ਤਾਂ ਪੈਣਗੇ ਹਲੇ।
ਐਡੀ ਛੇ
ਭਾਦੋ ਚ ਵੀ ਪਈ ਜਾਂਦੇ ਨੇ, ਭਾਦੋ ਚ ਪਈ ਜਾਂਦੇ ਨੇ।
ਸਾਉਣ ਲੇਟ ਆ ਐਤਕੀ।
ਪਤਾ ਨਹੀਂ ਪੰਡਤ ਤਾਂ ਦੋ ਦੋ ਸਾਉਣ ਵੀ ਬਣਾ ਦਿੰਦੇ ਨੇ, ਮੈਨੂੰ ਸਮਝ ਨਹੀਂ ਆਉਂਦੀ ਹੁੰਦੀ।
ਸਾਉਣ ਨਹੀਂ ਲੇਟ ਹੈਗਾ, ਸੌਰੀ, ਮੌਨਸੂਨ ਲੇਟ ਆ।
ਮੌਨਸੂਨ ਲੇਟ ਆ, ਸਾਉਣ ਤਾਂ ਸੋਹਣੇ ਆ।
ਇੱਧਰਲੀ ਪਹਿਲਾਂ ਹੀ ਮੁੜ ਕੇ ਜਾਣਾ ਨਾ ਵੀ ਕਿ ਦੂਜਾ ਮੁੜਦੇ ਹੁੰਦੇ ਆ?
ਦੂਜੇ ਵਾਲਾ ਉਰਲਾ ਤਾਂ ਜਮਾ ਹੀ ਟੁੱਟਿਆ ਪਿਆ, ਮੈਨੂੰ ਤਾਂ ਐਂ ਲੱਗਦਾ ਵੀ ਉਹ ਡਿੱਗੂਗਾ ਵਿੱਚ ਕਿਸੇ ਦਿਨ।
ਉਹ ਗਾਹਾਂ ਤੋਂ ਮੁੜੀ ਉਰਲਾ ਤੇ ਜਮੇ ਟੁੱਟਿਆ ਹੋਇਆ, ਉੱਥੇ ਜਿਹੜਾ ਲੰਘਣਾ ਵੀ ਬਹੁਤ ਔਖਾ।
ਹਾਂਜੀ,
ਹਾਂ
ਹੂੰ, ਉਦਣ ਮੀਂਹ ਪਿਆ ਕਰਕੇ ਬੜਾ ਔਖਾ ਸੀ।
ਬਾਹਲਾ ਟੁੱਟਿਆ ਪਿਆ ਉਹ ਤਾਂ। ਜਿੱਦਣ ਮੀਂਹ ਪਈ ਜੇ ਆਏ ਸੀ, ਮੈਂ ਕਿਹਾ ਅੰਗਰੇਜ਼ਾਂ ਦਾ ਪੁਲ ਬਣਿਆ ਹੋਇਆ, ਇਹਦਾ ਡਿੱਗੂਗਾ।
ਆ ਗਿਆ ਉਹ ਲੈਣ ਲੱਗੇ ਸੀ, ਮੈਂ ਰੁਕ ਗਿਆ, ਉਹਨਾਂ ਦਾ ਜੀ ਕਰਿਆ ਦੇਖ ਕੇ ਵੀ ਵਧੀਆ ਆਹ ਗੱਡੀ ਵਾਲੇ।
ਕੌਣ? ਹਾਂਜੀ, ਉਹ ਮੂੜੇ ਮੂੜੇ ਜੇ ਬਾਹਲੇ ਸੋਹਣੇ ਆਏਗੇ। ਉਧਰ ਗੋਰੇ ਆਫ ਰੋਡਿੰਗ ਕਰਨ ਜਾਂਦੇ ਹੈਗੇ।
ਪਹਿਲਾਂ ਤਾਂ ਸੜਕ ਦੀ ਆਫ ਰੋਡਿੰਗ ਹੋ ਗਈ, ਕਈ ਥਾਵਾਂ ਤੋਂ ਤਾਂ ਸੜਕ ਇੰਨੀ ਜ਼ਿਆਦਾ ਟੁੱਟੀ ਹੋਈ ਆ। ਤੇ ਜਿਹੜੀ ਇੱਕ ਸਾਡੀ ਪਿੰਡ ਤੋਂ ਰੌਂਪਰ ਨੂੰ ਜਾਂਦੀ ਹੈ ਸੜਕ, ਉਹ ਅਸੀਂ ਬਹੁਤ ਦੇਰ ਦੇ ਔਖੇ ਸੀਗੇ, ਪਿੰਡ ਨਿਕਲਣ ਨੂੰ ਅੱਗੇ ਪੰਜ ਮਿੰਟ ਲੱਗ ਜਾਂਦੇ ਸੀਗੇ। ਉਹ ਬਣ ਗਈ, ਪਰ ਉਹਨਾਂ 'ਚ ਪੰਗਾ ਕੀ ਆ, ਉਹ ਸੜਕ ਬਣਾਉਣੇ ਵਾਲੇ ਵੀ ਕੀ ਕਰਨ, ਉਹ ਦੋ ਥਾਂ ਤੋਂ ਪੱਟ ਵੀ ਦਿੱਤੀ ਉੱਥੋਂ ਪਾਈਪਾਂ ਪੂਪਾਂ ਪਾਉਣ ਲਈ, ਬਚਾ ਲਿਆ। ਬੰਦਾ ਤੇਜ਼ ਜਾਂਦਾ ਇੱਕਦਮ ਉਹ ਆ ਜਾਂਦੀ ਆ ਮੂਹਰੇ। ਜਾਂ ਤਾਂ ਸੜਕ ਸਾਰੀ ਇਹੋ ਜਿਹੀ ਹੋਵੇ, ਬੰਦਾ ਸਾਰੀ ਹੌਲੀ ਹੌਲੀ ਜਾਂਦਾ। ਇਹ ਤਾਂ ਚਲੋ ਆਪਣੀ ਕੱਚੀ ਵਹੀ ਆ, ਪਰ ਬੜਾ ਹੀ ਖਤਰਨਾਕ ਸਿਸਟਮ ਆ। ਤੇ ਘੈਂਟ ਗੱਲ ਕੀ ਆ ਵੀ ਕਈ ਡਰਾਈਵਰ ਤਾਂ ਫਿਰ ਵੀ ਪਰਵਾਹ ਨਹੀਂ ਕਰਦੇ, ਇੰਨੀ ਤੇਜ਼ ਚਲਾਉਂਦੇ ਨੇ। ਮੈਨੂੰ ਬੜਾ ਅਜੀਬ ਲੱਗਦਾ, ਔਕਵਰਡ ਲੱਗਦਾ ਵਾ। ਮੈਂ ਤਾਂ ਬਹੁਤ ਡਰ ਡਰ ਕੇ ਧਿਆਨ ਨਾਲ ਚਲਾਉਂਦਾ ਹੁੰਦਾ ਹੌਲੀ ਹੌਲੀ।
ਤੁਸੀਂ ਤਾਂ ਕੁੰਡੇ ਸੋਟੇ ਦਾ ਰਗੜਾ ਲਾਤਾ ਮੈਨੂੰ ਲੱਗਦਾ। ਕਰਦੇ ਹੁੰਦੇ ਆ।
ਪਾਰਕਿੰਗ ਲਾ ਲਈ ਜੀ ਆਪਾਂ, ਨਾਲ ਹੀ ਪਾਰਕਿੰਗ ਸੀਗੀ ਆ ਖੇਤ ਦੇ ਵਿੱਚ, ਪਾਪੂਲਰ ਲੱਗੇ ਹੋਏ ਨੇ I guess. ਪਿੱਛੇ ਇੱਧਰ ਖਾਲੀ ਜਗ੍ਹਾ ਸੀਗੀ ਤੇ ਇੱਥੇ ਆਪਾਂ ਲਾ ਲਈ। ਆਰਾਮ ਨਾਲ ਹੌਲੀ ਹੌਲੀ ਗੱਡੀ ਲਿਆ ਕੇ ਪਹੁੰਚ ਗਏ ਤੇ ਹੁਣ ਚੱਲਦੇ ਆਂ ਰੋਟੀ ਲੈ ਕੇ ਘਰਦਿਆਂ ਵਾਸਤੇ। ਮੇਰੇ ਕੋਲ ਹੈਗਾ ਜੀ ਕੁੰਡਾ, ਜਿਹਨੂੰ ਸੁਨਹਿਰਾ ਵੀ ਕਹਿ ਦਿੰਦੇ ਨੇ, ਸਲੋਤਰ ਜਿਹਨੂੰ ਸੋਟਾ ਕਹਿ ਦਿੰਦੇ ਆ, ਤੇ ਬਾਲਟੀ। ਗੱਡੀ 'ਚ ਉਤਰ ਕੇ ਬੜੀ ਗਰਮੀ ਲੱਗੀ, ਗੱਡੀ ਮਿੱਟੀ ਨਾਲ ਭਰ ਗਈ ਪੂਰੀ, ਕਿਉਂਕਿ ਆਪਾਂ ਕੱਚੀ ਪਹੀ ਆਏ ਸੀਗੇ। ਹਰਾ ਹਰਾ ਜਿਹਾ ਲੱਗ ਰਿਹਾ ਸਾਰਾ ਕੁਝ, ਕਿਉਂਕਿ ਫਿਰ ਧਾਨ ਲੱਗੇ ਹੋਏ ਨੇ, ਉਹਦੇ ਕਰਕੇ ਜ਼ਿਆਦਾ ਗ੍ਰੀਨਰੀ ਗ੍ਰੀਨਰੀ ਸ਼ੋ ਹੋ ਰਹੀ ਹੈ ਸਾਰੇ ਪਾਸੇ। ਸਪਰੇਅ ਦਾ ਕੰਮ ਮਾਰੋ ਮਾਰ ਚੱਲ ਰਿਹਾ ਜੀ।
ਆ ਪੰਪ ਜੇ ਬਾਲੇ ਘੰਟ ਲੱਗਦੇ, ਕਿੰਨੀ ਦੂਰ ਤੱਕ ਮਾਰਦੇ ਆ। ਪਰ ਮੈਨੂੰ ਲੱਗਦਾ ਇਹ ਕਾਫੀ ਔਖਾ ਕੰਮ ਹੁੰਦਾ, ਜਿੰਨੀ ਵੱਡੀ ਜੀਰੀ ਹੋਈ ਜਾਂਦੀ ਹੈ ਉਨਾ ਹੀ ਔਖਾ ਹੋਈ ਜਾਂਦੀ ਹੈ ਸਪਰੇਅ ਕਰਨੀ।
ਤੇ ਆਪਾਂ ਜੀ ਨਲਕੇ ਤੋਂ ਪਾਣੀ ਲੈ ਕੇ ਆਉਣੇ ਆ, ਮੋਟਰ ਚੱਲ ਨਹੀਂ ਰਹੀ। ਵੈਸੇ ਮੈਂ ਕਿਹਾ ਅਸੀਂ ਉੱਧਰ ਹੀ ਚੱਲ ਵੜਦੇ ਆ, ਨਲਕੇ ਦੇ ਨੇੜੇ ਸੌਖਾ ਰਹੂਗਾ, ਪਾਣੀ ਵੱਧ ਚਾਹੀਦਾ ਹੁੰਦਾ।
ਵੈਸੇ ਤਾਂ ਜੀ ਸਾਡਾ ਜਿਹੜਾ ਮੇਨ ਖਾਲਾ ਇਹ ਪੱਕਾ ਵਾ, ਪਰ ਪੱਕੇ 'ਚ ਵੀ ਦੇਖੋ ਜੀਰੀ ਲੱਗੀ ਹੋਈ ਆ। ਮੰਨਦੇ ਆ ਫਿਰ ਡੈਡੀ ਦੀ ਕਲਾਕਾਰੀ।
ਡੈਡੀ ਜੀ, ਤੁਸੀਂ ਕਾਹਤੋਂ ਉਰੇ ਬੈਠੇ ਹੋ?
ਉਹਦਾ ਮੇਰੇ ਉਰੇ ਬੈਠਣ ਦੇ ਕਈ ਕਾਰਨ ਨੇ।
ਹਾਂਜੀ।
ਇੱਕ ਤਾਂ ਜਿਹੜੀ ਆਪਣੀ ਦਵਾਈ ਘੋਲੀ ਹੋਈ ਹੈ, ਬਹੁਤ ਮਹਿੰਗੀ ਦਵਾਈ ਹੁੰਦੀ ਹੈ ਜਦ ਸਪਰੇਅ ਕਰਦੇ ਕੋਈ ਵੀ। ਜੇ ਮੈਂ ਬੈਠਾ, ਉਹ ਦਵਾਈ ਨੂੰ ਹਿਲਾ ਕੇ ਪਾਉਣਗੇ।
ਅੱਛਾ। ਅੱਛਾ, ਮੈਂ ਕਿਤੇ ਰਾਖੀ ਬੈਠੇ ਹਾਂ।
ਆ ਰੱਖੀ ਹੋਈ ਆ।
ਅੱਛਾ।
ਅੱਛਾ, ਦੂਸਰਾ ਉਹ ਨਹੀਂ ਤਾਂ ਇੱਕੇ ਡੱਬੇ ਨਾਲ ਸਾਰੀਆਂ ਦਵਾਈਆਂ ਪਾ ਲੈਂਦੇ ਨੇ ਵੱਧ ਘੱਟ।
ਹਾਂਜੀ।
ਦੂਸਰਾ ਉਹ ਪੰਪ ਨੂੰ ਫੁੱਲ ਭਰਨਗੇ, ਨਹੀਂ ਨਾ ਹੋਵੇ ਬੰਦਾ ਉਹ ਮੋਟਰ ਤੇ ਹੀ ਪਹੀ ਜੇ ਰੋਟੀ ਫੜਾ ਕੇ ਦਵਾਈ ਫੜਾ ਕੇ ਚਲਿਆ ਗਿਆ, ਉਹ ਤਾਂ ਫਿਰ ਇਹੋ ਜਿਹਾ ਹੀ ਕੰਮ ਹੁੰਦਾ। ਮੇਰੇ ਬੈਠਣ ਨਾਲ ਕੀ ਹੈ, ਦਵਾਈ ਹਿਲਾ ਕੇ ਪਾਉਣਗੇ, ਦਵਾਈ ਪੂਰੀ ਪਾਉਣਗੇ, ਪਾਣੀ ਪੂਰਾ ਪਾਉਣਗੇ। ਹਾਂ, ਨਕਰਾਨੀ ਨਾਲੇ ਮੈਂ ਦੋ ਢੋਲੀਆਂ ਗਿਣਦਾ ਰਹਿਣਾ ਕਿੰਨੀਆਂ ਹੋ ਗਈਆਂ।
ਨਿਗਰਾਨੀ ਆ।
ਅੱਛਾ ਜੀ।
ਹਾਂ
ਕਿੰਨੀਆਂ ਢੋਲੀਆਂ ਪੈ ਜਾਂਦੀਆਂ ਨੇ ਜੀ?
ਪੁੱਤਰ, ਲਾਉਣ ਨੂੰ ਤਾਂ ਆਪਾਂ ਕਹਿੰਦੇ ਵੀ ਚਾਰ ਲਾ ਦੇ, ਲੇਕਿਨ ਦਵਾਈ ਜਿਹਤੋਂ ਲੈਂਦੇ ਆ ਡਾਕਟਰ ਨੇ, ਉਹ ਕਹਿੰਦੇ ਵੀ ਘੱਟੋ ਘੱਟ ਇਹ ਜਿਹੜੇ ਪੈਟਰੋਲ ਵਾਲੇ ਪੰਪ ਨੇ ਇਹ ਛੇ ਪੰਜ ਛੇ ਜ਼ਰੂਰ ਲੱਗਣਾ ਚਾਹੀਦਾ, ਡੇਢ ਸੌ ਲੀਟਰ ਪਾਣੀ ਲੱਗਣਾ ਚਾਹੀਦਾ।
ਹਾਂਜੀ।
ਹਾਂ, ਆਪਾਂ ਪੈਸੇ ਕਰਕੇ ਘੱਟ ਕਰ ਲੈਂਦੇ ਹਾਂ ਯਾਰ, ਘੱਟ ਕਰ ਦਿਓ।
ਤੇ ਡੈਡੀ ਜੀ, ਤੁਹਾਨੂੰ ਖੇਤੀ ਦਾ ਐਕਸਪੀਰੀਅੰਸ ਕਿਵੇਂ ਆਇਆ? ਤੁਸੀਂ ਤਾਂ ਜੌਬ ਕਰਦੇ ਸੀਗੇ, ਉਦੋਂ ਤਾਂ ਚਾਚਾ ਜੀ ਖੇਤੀ ਕਰਦੇ ਸੀ।
ਪੁੱਤਰ ਹਾਂ ਪੁੱਤਰ, ਪਹਿਲੇ ਤਾਂ ਸਾਡੇ ਦਾਦਾ ਜੀ ਡੈਡੀ ਹੋਣੀ
ਚਾਚੇ ਤੋਂ ਹੀ ਆ ਗਿਆ।
ਹਾਂਜੀ।
ਜੀਰੀ ਵੀ ਲਾਉਂਦੇ ਸੀਗੇ, ਨਰਮਾ ਕਪਾਹ, ਜਦ ਫਸਲਾਂ ਹੋਰ ਸੀਗੇ ਜਾਂ ਛੋਟੇ ਸੀਗੇ। ਹੁਣ ਫਿਰ ਮੈਂ ਚਾਚਾ ਜੀ ਤੋਂ ਸਿੱਖ ਗਿਆ। ਕੁਛ ਮੈਂ ਸਾਡੇ ਆ ਤਾਂ ਪੂਨੀਆਂ ਦਾ ਬਿੰਦਰ ਆ, ਇਹ ਤੋਂ ਲੈ ਲੈਣਾ, ਨੀਲੋਂ ਤੋਂ ਸੁਖਦੇਵ ਬਹਾਦਰ, ਇੱਕ ਆ ਗੋਲੂ ਨਾਲ ਲੱਗਦਾ।
ਹਾਂਜੀ।
ਜੇ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ, ਮੈਂ ਉਹਨਾਂ ਕੋਲ ਜਾਇਆ ਆਉਂਦਾ, ਉਹਨਾਂ ਮੈਨੂੰ ਦੱਸ ਦਿੰਦੇ ਨੇ ਵੀ ਫੌਜੀ ਸਾਹਿਬ ਆ ਕੇ ਵੀ ਆਹ ਚੀਜ਼ ਪਾਉਣੀ ਆ, ਆਹ ਨਹੀਂ ਪਾਉਣੀ।
ਅੱਛਾ ਜੀ।
ਉਹਨਾਂ ਤੋਂ ਸਿੱਖ ਲੈਣਾ। ਸਿੱਖਣਾ ਤਾਂ ਹੁਨਰ ਜਦ ਮਰਜ਼ੀ ਸਿੱਖੀ ਚੱਲੋ।
ਹਾਂਜੀ।
ਅੱਛਾ, ਹੁਣ ਅੱਜ
ਦੇਖ ਲੈ ਮਜ਼ੇ ਨਾਲ ਬੈਠਾ ਜੱਟ, ਹੈਂ, ਘਰੇ ਜਾ ਕੇ ਪੈਣੀਆਂ ਨੇ ਗਾਲਾਂ ਵੀ ਮੈਂ ਕੰਮ ਕਰਕੇ ਆਇਆ, ਤੁਸੀਂ ਵਿਹਲੇ ਫਿਰਦੇ
ਉਧਰ ਬੈਠਣਾ
ਉਹ ਮੈਨੂੰ ਹੁਣ ਪਤਾ ਲੱਗਿਆ ਡੈਡੀ ਦਾ ਗੋਡਾ ਕਿਉਂ ਦਿਖਦਾ, ਸਾਰਾ ਦਿਨ ਐਂ ਬੈਠੇ ਰਹਿੰਦੇ
ਹੋ। ਐ ਲਾਈ ਜਾਂਦੇ ਨੇ ਵੇਲੇ।
ਤਾਂ ਹੀ ਗੋਡਾ ਤੋਂ।
ਗੱਲ ਸੁਣ।
ਉਹ ਮੈਨੂੰ ਲੱਗਦਾ ਜਿਵੇਂ ਸਕੂਲ ਜਾਣ ਲੱਗਿਆ ਜਵਾਕ ਵੱਧ ਹੋ ਜਾਂਦਾ, ਡੈਡੀ ਘਰੇ ਆ ਕੇ ਲੰਗ ਜੀ ਵੱਧ ਮਾਰਨ ਲੱਗ ਜਾਂਦਾ।
ਘਰੇ ਜਾ ਕੇ ਜਮਾਂ ਹੀ ਐ ਹੋ ਜਾਂਦਾ।
ਅੱਛਾ ਅੱਛਾ, ਗੱਲ ਸੁਣ। ਡੈਡੀ ਡੈਡੀ ਦੀ ਖੂਬੀ, ਅੱਛਾ ਮਨੀ ਆ ਜਾਵੇ, ਸ਼ਰਨ ਆ ਜਾਵੇ, ਡੈਡੀ ਦੀ ਖੂਬੀ ਨਹੀਂ ਕਰਦੇ, ਡੈਡੀ ਦੀਆਂ ਬੁਰਾਈਆਂ
ਇਕੱਠੇ ਹੋ ਕੇ ਬਈ ਸਾਰੇ ਡੈਡੀ ਦੇ ਮਗਰ ਹੀ ਪੈ ਗਏ।
ਨਹੀਂ, ਮੈਂ ਕਿਹਾ
ਕਿਉਂਕਿ
ਸ਼ੁਰੂ ਕਰ ਦਿੰਦੇ ਨੇ।
ਵੀ ਕੁਰਸੀ ਲਓ, ਐ ਕਹਿੰਦਾ ਮੈਂ।
ਕਿਉਂਕਿ ਡੈਡੀ ਇਕੱਲੇ ਨੀ ਸਾਰਿਆਂ ਨੂੰ ਮਾਣ ਹੁੰਦੇ, ਕਦੇ ਕਦੇ ਦਾ ਲੱਗਦਾ।
ਆ ਡੈਡੀ ਇਕੱਲੇ ਨਹੀਂ ਬਾਹਰੇ ਆਉਣ ਦਿੰਦੇ।
ਹਾਂ ਹਾਂ ਅੱਛਾ, ਦੂਸਰੀ
ਇੱਕ ਮਿੰਟ ਉਹ ਵੀ ਦਿਖਾ ਦਈਏ, ਉਧਰ ਸਟੈਂਡ ਰੱਖੇ ਹੋਏ ਨੇ ਜੀ, ਵੀ ਭਰਨਾ ਸੌਖਾ ਰਹੇ, ਫਿਰ ਉੱਥੋਂ ਹੀ ਮੋਢਿਆਂ ਤੇ ਜਾ ਕੇ ਚੱਕ ਲੈਂਦੇ ਨੇ।
ਤਾਂ ਹੀ ਤਾਂ ਮੈਂ ਹਾਂਜੀ।
ਦਰਸ਼ਨ, ਇੱਕ ਸੈਂਟਰ ਗੌਰਮੈਂਟ ਨੇ ਬਹੁਤ ਬੜੀ ਐਕਸ ਸਰਵਿਸਮੈਨਾਂ ਨੂੰ ਤੋਹਫਾ ਦਿੱਤਾ।
ਹਾਂਜੀ। ਹਾਂ। ਉਹਨਾਂ ਦੇ ਘਰ ਵਾਲਿਆਂ ਨੂੰ ਵੀ ਮਿਲੂਗਾ ਕਿ ਇਕੱਲੇ ਐਕਸ ਨੂੰ ਲੈ ਕੇ ਬਹਿ ਜਾਣਗੇ?
ਹਾਂ, ਮੈਂ ਦ- ਮੈਂ ਦੱਸਦਾ, ਜਿਹੜੇ ਨੇਵੀ, ਏਅਰ ਫੋਰਸ, ਥਲ ਸੈਨਾ ਸੀਗੇ, ਹੁਣ ਤਾਂ ਇਹਨਾਂ ਨੇ ਫੋਰਸਾਂ ਬਹੁਤ ਬਣਾਤੀਆਂ, ਜਿਨ੍ਹਾਂ ਨੇ ਬਾਹੜ ਦੀ ਲੜਾਈ ਲੜੀ, ਪੈਂਹਠ ਦੀ ਲੜਾਈ, ਇਕਹੱਤਰ ਦੀ ਲੜੀ, ਜਿਹੜਾ ਤਾਂ ਲੜੀ ਆ ਸੈਨਿਕ ਆ, ਜਵਾਨ ਸਾਡਾ ਬਜ਼ੁਰਗ ਆ ਸਾਹਿਬ ਬਣ ਲੱਗੇ ਸਾਤੋਂ ਜਿੰਨੇ ਵੀ ਸੀਨੀਅਰ, ਉਹਨਾਂ ਨੂੰ ਜਾਂ ਉਹਨਾਂ ਦੇ ਘਰ ਵਾਲੀਆਂ ਨੂੰ ਬਹੁਤ ਬੜਾ ਤੋਹਫਾ ਦਿੱਤਾ।
ਹੂੰ, ਵੱਡੇ
ਜੇ ਤਿੰਨ ਵਿਆਹ ਕਰਨੇ ਨੇ ਪੰਜ ਪੰਜ ਲੱਖ ਰੁਪਏ ਦੇ, ਤਾਂ ਉਨਾ ਰੁਪਈਆ ਮਿਲਣਾ। ਇਹ ਜਿਹੜੇ ਸੀ ਐਚ ਤੋਂ ਅਸੀਂ ਦਵਾਈ ਲੈਂਦੇ ਆ, ਉੱਥੇ ਕਾਗਜ਼ ਲੈ ਕੇ ਚਲੇ ਜਾਣ, ਤੁਹਾਨੂੰ ਉਹ ਫਾਰਮ ਭਰ ਕੇ ਦੇਣਗੇ। ਫਾਰਮ ਭਰ ਕੇ ਫਿਰ ਸੋਲਜਰ ਬੋਰਡ 'ਚ ਦੇਣਾ।
ਆਪਾਂ ਤਾਂ ਵਿਆਹ ਲਏ ਹੁਣ।
ਸੋ ਨਹੀਂ, ਆਪਾਂ ਕਿਹੜਾ ਇਕਹੱਤਰ ਦੀ ਲੜਾਈ ਲੜੀ ਆ?
ਆਹ ਕਾਰਗਿਲ ਵਾਲਿਆਂ ਲਈ ਨਹੀਂ ਹੈਗਾ,
ਅੱਛਾ ਅੱਛਾ, ਜਿਹਨਾਂ ਨੇ ਹਾਂ ਕਾਰਗਿਲ ਵਾਲਿਆਂ ਲਈ ਨਹੀਂ ਹੈਗਾ।
ਕਾਰਗਿਲ ਵਾਲਿਆਂ ਦਾ ਨਹੀਂ, ਜਾਂ ਸ਼੍ਰੀਲੰਕਾ ਵਾਲਿਆਂ ਦੇ ਨਹੀਂ, ਜਾਂ ਇਹ ਦਕਸ਼ਣ ਅਫਰੀਕਾ ਗਏ ਸੀਗੇ ਉਹਨਾਂ ਵਾਸਤੇ ਨਹੀਂ, ਜਿਨ੍ਹਾਂ ਨੇ ਪੈਂਹਠ ਦੀ, ਫੇਰ ਮੈਂ ਦੱਸਦਾ
ਉਹਨਾਂ ਚੋਂ ਕਿੰਨੇ ਤਾਂ ਬਜ਼ੁਰਗ ਹੋ ਗਏ।
ਉਹ ਵਿਚਾਰੇ ਹੈ ਹੀ ਨਹੀਂ ਕੋਈ, ਇੱਕ ਅੱਧਾ ਰਹਿ ਗਿਆ ਹੋਣਾ,
ਬਾਹਰ ਦੀ।
ਹਾਂ,
ਇੱਕ ਨਹੀਂ,
ਉਹਨਾਂ ਲਈ ਹੁਣ ਤੋਹਫਾ ਕੱਢਤਾ।
ਉਹਨਾਂ ਨੇ ਨਿਆਣੇ ਵਿਆਹ ਲਏ ਹੋਣਗੇ।
ਇੱਕ ਨਹੀਂ, ਕਈ ਬੀਬੀਆਂ ਭੈਣਾਂ ਨੇ ਜਿਨ੍ਹਾਂ ਨੂੰ ਨਹੀਂ ਪਤਾ, ਵੀਡੀਓ ਦੇਖ ਕੇ ਸ਼ੇਅਰ ਕਰਿਓ, ਉਹਨਾਂ ਨੂੰ ਵੀ ਮਿਲਣਗੇ।
ਅੱਛਾ, ਜਿਨ੍ਹਾਂ ਦੀਆਂ ਘਰ ਵਾਲੀਆਂ ਨੇ ਉਹਨਾਂ ਨੂੰ ਵੀ
ਓਕੇ।
ਹਾਂ
ਜੇ ਕਿਤੇ ਡੈਡੀ ਉਹਨਾਂ ਦਾ ਕਾਰਗਿਲ ਵਾਲਾ ਹੁੰਦਾ ਨੜਿਨਵੇਂ ਵਾਲਾ, ਇਹ ਕਿਤੇ ਕਈਆਂ ਨੇ ਆਪ ਹੀ ਕਰਾ ਲੈਣੇ, ਪੰਜ ਲੱਖ ਦੇ ਆਪ ਹੀ ਕਰਾ ਲੈਣੇ ਆ।
ਇਹ ਵੀ ਮੈਨੂੰ ਫੋਨ ਆਇਆ ਵੀ ਤੁਸੀਂ ਫੌਜੀ ਸਾਹਿਬ ਪਿੰਡ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਨੂੰ ਦੱਸਿਓ, ਲੋਕਾਂ ਨੂੰ ਨਹੀਂ ਪਤਾ।
ਪਤਾ ਲੱਗ ਜਾਣਾ ਬਥੇਰਾ ਉੱਥੇ, ਇੱਕ ਦੂਜੇ ਨੂੰ ਸਭ ਨੂੰ ਪਤਾ ਲੱਗ ਜਾਂਦਾ।
ਅੱਛਾ ਅੱਛਾ, ਜਿਹੜੇ ਆ ਦਰਖਤ ਲਾਏ ਨੇ, ਇਹ ਮਹਿਕ ਨੇ ਲਾਏ ਸੀਗੇ, ਰਵੀ ਨੇ, ਨਾਲ ਮੈਂ ਵੀ ਸੀਗਾ ਪੁੱਤ,
ਕੱਪੜੇ ਗੰਦੇ ਹੋਏ।
ਸੁ- ਮੈਂ ਵੀ ਨਾਲ ਸੀ।
ਮੰਮੀ ਵੀ ਸੀਗੇ ਜੀ।
ਤੂੰ ਵੀ ਸੀਗੀ।
ਸੁੱਕੇ ਜਿਹੇ ਦੁੱਧ ਸੀ, ਕਹਿੰਦੇ ਸੀ ਇਹ ਕਿੱਥੇ ਹੋਣੇ ਨੇ, ਕਿੱਥੇ ਹੋਣੇ
ਇਹ
ਹਾਂ, ਕਮੈਂਟ ਵੀ ਆਏ ਸੀ, ਕਹਿੰਦੇ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦੇ। ਦੇਖ ਲਓ ਭਾਈ ਹੁਣ ਕਿੱਡੇ ਕਿੱਡੇ ਹੋਏ ਪਏ ਨੇ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਵਾਈਡ ਐਂਗਲ ਤੇ।
ਦੇਖ ਲਓ ਜੀ, ਸਾਡੇ ਹੱਥ ਲੱਗੇ ਸੀਗੇ।
ਹਾਂ,
ਨਹੀਂ, ਇਹ ਤਾਂ ਵੈਸੇ ਹੀ ਕੁਦਰਤੀ ਗੱਲ ਆ।
ਰਵੀ, ਇਹਨਾਂ ਦਾ ਇੰਨਾ ਬਾਲਣ ਹੋ ਗਿਆ ਭਈਏ ਜਾਲ ਕੇ ਥੱਕ ਗਏ, ਆਹ ਬਾਲਣ ਬਚ ਗਿਆ।
ਅੱਛਾ ਜੀ,
ਉਹ ਮੋਟਰ ਤੇ ਉਹ ਮੋਟਰ ਵਾਲਾ ਪਿਆ। ਮੈਂ ਚਾਰ ਪੰਜ ਬੰਦਿਆਂ ਨੂੰ ਕਿਹਾ ਵੀ ਸਾਡੀ ਮੋਟਰ ਤੇ ਬਾਲਣ ਪਿਆ, ਲੈ ਜਾਓ।
ਹਾਂ
ਉਹ ਕਹਿੰਦੇ ਫੌਜੀ ਸਾਹਿਬ ਜਾਂ ਲੋਟ ਲੱਗੂ ਲੈ ਜਾਂਗੇ।
ਇਹਦੇ ਚ ਵੀਹ ਨੇ।
ਹਾਂ,
ਕੀੜੀਆਂ ਪਤਾ ਨਹੀਂ ਕਿੱਥੇ ਚੜ ਗਈਆਂ ਮੇਰੇ ਤੇ।
ਆ ਆਹ ਜਿਹੜਾ ਛੋਕਾ ਦਰਖਤ ਆ, ਲੋਕ ਇਹਨੂੰ ਤਰਸਦੇ ਨੇ।
ਹਾਂਜੀ
ਆਪਣੇ ਇੱਕ ਰੋਜ਼ ਰਹਿੰਦਾ ਚਾਰ ਪੰਜ ਸਾਲਾਂ ਤੋਂ, ਬਹੁਤ ਬੜਾ,
ਉਹ ਛੱਡਦਾ ਨਹੀਂ।
ਹਾਂਜੀ, ਨੀਲ ਗਾਂ ਕਹਿੰਦੇ ਨੇ, ਪਤਾ ਨਹੀਂ ਹੋਣਾ ਕਈਆਂ ਨੂੰ।
ਜਿਹਨੂੰ ਨੀਲਗਾਂ ਕਹਿੰਦੇ ਨੇ, ਉਹਦਾ ਉਹ ਛਿਲਕਾ ਛਿੱਲ ਕੇ ਖਾ ਜਾਂਦਾ।
ਆ ਵੇਖੀ, ਹਾਏ,
ਅੱਛਾ
ਹਾਂ, ਦਿਖਾ ਕੋਲ ਖੜ ਕੇ, ਉਹ ਤੂੰ ਕਹੇਗਾ ਕੋਈ ਲੋਕ ਲੈ ਗਏ, ਉਹਦੇ ਦੰਦ ਲੱਗੇ ਹੋਏ ਨੇ ਕਿਤੇ।
ਅੱਛਾ,
ਹਾਂ ਹਾਂ,
ਛਿੱਲ ਦਿੰਦਾ ਸਾਰਾ ਹੀ। ਤੇਰੇ ਡੈਡੀ ਕਹਿੰਦੇ ਸੀ ਵੱਢ ਦੇਣਾ, ਮੈਂ ਕਿਹਾ ਨਾ ਵੱਢਿਓ ਨਾ।
ਨਾ ਐ ਉਹਨੂੰ ਛਿੱਲ ਕੇ ਢਿੱਡ ਵੀ ਨਹੀਂ ਭਰਦਾ ਹੁਣ ਉਹਦਾ।
ਹਾਂ, ਖਬਰਾਂ ਉਹਨਾਂ ਦੇ ਕੀ ਬੈਨੀਫਿਟ ਹੋਣਗੇ
ਕਮਾਲ ਹੀ ਆ,
ਯਾਰ ਤੂੰ ਤਾਂ ਹੋਰ ਹੋਏ ਪਏ ਆ ਨਾ।
ਇਹ ਆਪਣੇ ਆਪ ਹੀ ਹੋ ਜਾਂਦੇ ਆ।
ਅਸ਼ੋਕਾ ਦੇ। ਹਾਂ,
ਆਹ ਵਾਲਾ ਵੀ ਆਪਾਂ ਲਾਇਆ ਸੀ, ਉਹ ਤੂਤ ਦੇ ਨਾਲ ਇੱਕ ਨਿੰਮ ਹੋਈ ਹੋਈ ਆ, ਉਹ ਵੀ ਵਿੱਚੇ ਹੋ ਗਈ, ਆਪਣੇ ਆਪ ਹੀ ਹੋਈ ਲੱਗਦੀ ਆ।
ਤੂਤੀਆਂ ਨਹੀਂ ਉੱਗਦੀਆਂ ਜਿਵੇਂ। ਹਾਂ,
ਇੱਕ ਆਪਣੀ ਇਹ ਡੇਕ ਹੈ ਕਿ ਨਿੰਮ ਸੁੱਕ ਗਈ।
ਇੱਥੇ ਅਮਰੂਦ ਹੁੰਦਾ ਸੀ, ਆਏ ਹਾਏ,
ਹਾਂ ਹਾਂ,
ਬੜੇ ਵਧੀਆ ਅਮਰੂਦ ਹੁੰਦੇ ਸੀਗੇ।
ਲਾਲ ਅਮਰੂਦ ਹੁੰਦੇ ਸੀ। ਮੈਂ ਕਦੇ ਤੂੰ ਨਹੀਂ ਖਾਦੇ, ਗਿਰ ਗਿਆ ਸੀ ਨੇਰੀ ਨਾਲ।
ਮੈਂ ਨਹੀਂ ਖਾਦੇ।
ਜੀਰੀ ਨਿਸਰਿਆ ਹੀ।
ਜਿਹਨੀ ਨਿਸਰੀ ਆ,
ਹਾਂ, ਇਹ ਅਲੱਗ ਵੀ ਹੋਣਾ ਕੋਈ।
ਮੈਂ ਕਹੀ ਨਾ ਕੀ ਆ।
ਹੈ ਰਵੀ, ਉਹ ਤੂੰ ਦੀ ਗੱਲ ਦੱਸਾਂ, ਮੈਂ ਤੇ ਤੇਰਾ ਚਾਚਾ ਮੇਲਾ ਦੇਖਣ ਚਲੇ ਗਏ, ਉਦੋਂ ਲਾਸਟ ਮੇਲਾ ਸੀਗਾ ਤੱਖਰਾਂ ਦਾ।
ਹਾਂਜੀ, ਆਪਣੇ ਆਪ ਤੱਕਰਾਂ ਇੱਧਰ ਆ।
ਇਹ ਤੱਖਰਾਂ ਦਾ ਇੱਕ ਬੰਦਾ ਆਇਆ, ਉਹਦੇ ਕੋਲ ਥੈਲਾ, ਉਹ ਜਦ ਮੈਂ ਤੇ ਤੇਰਾ ਚਾਚਾ ਆਏ, ਉਹ ਅਮਰੂਦ ਤੇ ਚੜਿਆ ਹੋਇਆ, ਐਡਾ ਐਡਾ ਅਮਰੂਦ, ਬਹੁਤ ਮਿੱਠੇ ਸਵਾਦ ਹੁੰਦੇ ਸੀਗੇ। ਆਪਾਂ ਵੀ ਤੋੜ ਕੇ ਲੈ ਕੇ ਜਾਂਦੇ, ਤੋੜ ਖਾਣ ਨੂੰ ਤਾਂ ਮਨਾ ਨਹੀਂ ਹੈਗਾ, ਲੈ ਜਾਂਦੇ ਨੇ। ਉਹ ਜਦ ਅਸੀਂ ਆ ਕੇ ਉਹਨੂੰ ਪੁੱਛਿਆ, ਉਹ ਟਾਹਣੇ ਨਾਲ ਐਂ ਚਿੰਬੜ ਗਿਆ ਬੜਾ। ਅਸੀਂ ਥੱਲੇ ਉਤਰਿਆ, ਕਹਿੰਦਾ ਜੀ ਰਿਸ਼ਤੇਦਾਰ ਆਏ ਨੇ ਫੌਜੀ ਸਾਹਿਬ, ਉਹਨਾਂ ਵਾਸਤੇ ਲੈ ਕੇ ਜਾਣਾ। ਕਹਿੰਦਾ ਜੇ ਤੁਹਾਡੇ ਨਹੀਂ ਤੋੜਾਂਗੇ।
ਉਹ ਆਪਾਂ ਨੂੰ ਥੋੜੀ ਦੇਰ ਸੀ ਆਪਣੀ ਕਿਸਮਤ 'ਚ ਉਹ ਵਾਲੇ ਅਮਰੂਦ,
ਹਾਂ,
ਆ ਜੀਰੀ ਵਿੱਚ ਵਿੱਚ ਬਹੁਤ ਨਿਸਰੇ।
ਬਾਹਲਾ ਸਵਾਦ ਅਮਰੂਦ ਸੀ।
ਇਹ ਹੈਗੀ ਤਿਹੱਤਰ ਜ਼ੀਰੋ ਇੱਕ ਸਵਾ ਚੌਂਤੀ, ਇਹ ਨਿਸਰੇ ਆਉਂਦੀ ਆ ਹੁਣ ਸਾਰੀ ਇੱਕੋ ਜਿਹੀ ਨਿਸਰੇ ਆਉਂਦੀ।
ਨਲਕਾ ਜੀ ਪਾਣੀ ਪਾ ਕੇ ਕਹਿੰਦੇ ਪਾਣੀ ਚੱਕਦਾ। ਉਹ ਵੀ ਜਿਹੜਾ ਕਸ਼ਮੀਰ ਸਟੋਰ ਵਾਲਿਆਂ ਦੇ ਕੱਲ ਮੂਹਰੇ ਲੱਗਿਆ ਹੋਇਆ ਸੀਗਾ ਨਲਕਾ,
ਮੇਰਾ ਤਾਂ
ਕਿੰਨਾ ਠੰਡਾ ਪਾਣੀ ਆ।
ਉਹ ਅੰਮੀ ਛੋਟੋ ਜਿਹਾ ਨਲਕਾ ਨਹੀਂ ਹੁੰਦਾ ਪੁਰਾਣਾ, ਉਹ ਉਹ ਸਾਰੀ ਉਹਦੇ ਉੱਤੇ ਆ ਕੇ ਹੱਥ ਧੋਂਦੇ ਸੀ।
ਉਹ ਕੋਚ
ਮੈਂ ਹਾਂ ਹੈਰਾਨ ਮੰਨ ਗਿਆ, ਮੈਂ ਕਿਹਾ ਚੱਲਦਾ ਯਾਰ ਬੜਾ ਵਧੀਆ।
ਪਹਿਲਾਂ
ਮੈਂ ਕਿਹਾ ਮੇਰਾ ਤਾਂ ਪੁਰਾਣਾ ਐਕਸਪੀਰੀਅੰਸ ਆ, ਸਾਡੇ ਤਾਂ ਪਾਣੀ ਆਉਂਦਾ ਹੀ ਨਹੀਂ ਸੀਗਾ, ਐਂ ਚਕਾਉਣਾ ਪੈਂਦਾ ਸੀਗਾ।
ਉਹ ਰਵੀ, ਇਹ ਪਹਿਲਾਂ ਤੋਂ ਉਹ ਪਹਿਲੇ ਨਲਕੇ ਸੀਗੇ।
ਆਹ ਦੇਖ ਤਾਂ ਚੱਲਦਾ ਨਲਕਾ।
ਇਹ ਨਲਕਾ ਪਤਾ ਹੁਣ ਸਮਰਾਇਆ ਇਹਦੇ ਤੇ ਤਿੰਨ ਹਜ਼ਾਰ ਰੁਪਈਆ ਲਾਇਆ, ਲਾਈਟ ਨਾ ਭੱਜਣ ਕਰਕੇ ਹੁਣ ਪਾਣੀ ਪੀਣ ਨਹੀਂ ਆਉਂਦਾ ਕੋਈ।
ਹਾਂ,
ਇਹ ਚੱਲਦਾ ਨਹੀਂ ਫਿਰ, ਉਹ ਚੱਲਦਾ ਨਹੀਂ ਤਾਂ ਸੁੱਕ ਜਾਂਦਾ।
ਹਾਂ, ਇਹਦੀ ਬੋਕੀ ਦਾ ਕੋਈ ਪਾਣੀ ਉੱਤਰ ਜਾਂਦਾ।
ਉਹ ਤਾਂ ਫੇਰ ਵੀ ਛੋਟਾ, ਮਾਮੇ ਹੋਣਾ ਦੇ ਬਾਹਰਲੇ ਘਰੇ ਜਿਹੜਾ ਲੱਗਿਆ ਹੁੰਦਾ ਸੀ, ਉਹ ਬਾਹਲਾ ਹੀ ਭਾਰਾ ਹੁੰਦਾ ਸੀ, ਐਡੀ ਮੋਟੀ ਤਾਂ ਉਹਦੀ ਮੂਹਰਲੀ ਪਾਈਪ ਹੁੰਦੀ ਸੀ ਜਿਹਦੇ 'ਚ ਪਾਣੀ ਗਿਰਦਾ ਸੀ ਡੰਗਰਾਂ ਲਈ। ਬੜਾ ਨਲਕਾ ਗੇੜਿਆ ਸੀ।
ਪਹਿਲਾਂ ਸਾਰਿਆਂ ਨੇ ਬਹੁਤ ਗੇੜੇ ਹੋਏ ਜਿਹੜੇ ਪਹਿਲਾਂ ਵਾਲੇ ਨੇ, ਹੁਣ ਤਾਂ ਪਤਾ ਹੀ ਨਹੀਂ ਲੋਕਾਂ ਨੂੰ ਵੀ ਨਲਕਾ ਵੀ ਗੇੜੀ ਦਾ ਹੁੰਦਾ।
ਹਾਂ,
ਪਹਿਲਾਂ ਬਹੁਤ ਗੇੜਿਆ ਹੋਇਆ।
ਹੁਣ ਤਾਂ ਊਂ ਹੀ ਹੱਡਾਂ ਗੋਡੇ ਦੁਖੀ ਜਾਂਦੇ ਨੇ ਅੱਜ ਕੱਲ੍ਹ ਦੀਆਂ ਦੇ।
ਇਹਦਾ ਮੈਂ ਇਹਦਾ ਮੈਂ ਇਹਦਾ ਮਹਿਕ ਨੇ ਹਿੰਮਤ ਕਰ ਲਈ, ਇਹਦਾ ਚਲਾਇਆ ਹੋਇਆ।
ਆਉਣੇ ਵਾਲਾ ਪਾਣੀ ਆਵਾਜ਼ ਹੀ ਆਉਣ ਲੱਗ ਗਈ।
ਹਾਂ,
ਹੂੰ, ਚੱਕ ਲਿਆ।
ਇੱਧਰ ਨਹੀਂ ਆਉਣਾ ਕਿਸੇ ਨੇ, ਪਾਣੀ ਨਹੀਂ ਦੇਣਾ।
ਅਸੀਂ ਨਹੀਂ ਲੈਂਦੇ ਹੈਗੇ, ਲਾਲ ਪਾਣੀ ਨਿਕਲੂਗਾ।
ਤੇ ਉਹ
ਗੰਦਾ ਪਾਣੀ ਆਊਗਾ ਪਹਿਲਾਂ ਤਾਂ।
ਇਹ ਚ ਗਲੀ ਆ।
ਧਰਮਿੰਦਰ, ਆਹ ਪੰਪ ਲਾ ਕੇ ਰੋਟੀ ਖਾ ਲਓ, ਠੀਕ ਆ? ਆ ਜਾ ਮੇਰਾ ਵੀਰ।
ਹਾਂ, ਜਦੋਂ ਰਵੀ ਪਾਲ ਭੈਣ ਦਾ ਵਿਆਹ ਹੋਇਆ ਸੀ, ਕਿਉਂਕਿ ਮੇਰੇ ਮਾਮੇ ਦੀ ਕੁੜੀ ਮੇਰੀ ਭੂਆ ਦੇ ਮੁੰਡੇ ਨੂੰ ਵਿਆਹੀ ਸੀ, ਸਾਨੂੰ ਤਾਂ ਉਹ ਉਧਰੋਂ ਹੈਲਪ ਹੁੰਦੀ ਸੀ ਨਾ ਵੀ ਸਾਡੀ ਭੂਆ ਦਾ ਮੁੰਡਾ ਕੋਈ ਮਜ਼ਾਕ ਨਾ ਕਰਨ।
ਹਾਂਜੀ,
ਆ ਉਹਦੀ ਸਾਲੀ ਹੁੰਦੀ ਸੀ ਗੁਆਂਢੀਆਂ ਦੀ ਕੁੜੀ, ਭੈਣ ਦੀ ਫਰੈਂਡ, ਉਹਨਾਂ ਨੇ ਨਾ ਤੂਤ ਦੇ ਪੱਤੇ ਮੰਗਾ ਕੇ ਵਿਚਾਰੇ ਨੂੰ ਇਹਦੇ ਪਕੌੜੇ ਬਣਾ ਕੇ ਖਿਲਾਤੇ ਸੀਗੇ। ਬਾਹਲਾ ਉਹ ਕਰਦੇ ਬਹੁਤ ਜ਼ਿਆਦਾ, ਗੁੱਸਾ ਵੀ ਨਹੀਂ ਸੀ ਕਰਦੇ ਕੋਈ।
ਪਹਿਲਾਂ ਇਹੋ ਜਿਹੇ ਮਜ਼ਾਕ ਬਹੁਤ ਚੱਲਦੇ ਹੁੰਦੇ ਸੀਗੇ। ਹਾਂ, ਖਤਰ ਇਹ ਤੋਂ ਵੀ ਬਹੁਤ ਖਤਰ ਖਤਰਨਾਕ ਮਜ਼ਾਕ ਹੁੰਦੇ ਸੀ।
ਤੇ ਹੁਣ ਕਮਾਲ ਦੀ ਗੱਲ ਇਹ ਆ, ਹੁਣ ਅਗਲਾ ਕਹੂਗਾ ਕਿਹੜਾ ਪਕੌੜੇ ਬਣਾਊਗਾ, ਮੱਥਾ ਮਾਰੂਗਾ, ਛੱਡੋ ਪਰੇ, ਮਜ਼ਾਕ ਤਾਂ ਤਾਂ ਹੀ ਕਰਨਾ ਬੰਦੇ ਨੇ ਵੀ ਮੱਥਾ ਮਾਰੂਗਾ।
ਆ ਇਹਦੇ ਤੇ ਕੋਈ ਬੇਲ ਚੜ ਰਹੀ ਆ।
ਹਾਂ ਹਾਂ, ਤੋਰੀਆਂ ਦੀ ਬੇਲ ਧਰਮਿੰਦਰ ਨੇ ਬੀਜੀ ਆ।
ਹਾਂ, ਤੋਰੀਆਂ ਦੀ ਆ,
ਅੱਛਾ,
ਜੇ ਤੋਰੀਆਂ ਲੱਗਣਗੀਆਂ ਦੇਖੀ ਜਾਊ।
ਮੈਂ ਵੀ ਕਹਾਂ, ਮੈਂ ਕਿਹਾ ਯਾਰ ਕੁਛ ਹੈਗਾ ਵਾ।
ਹਮ, ਆਹ ਤੇ ਇੱਧਰੋਂ ਆਉਂਦੀ ਆ।
ਧਰਮਿੰਦਰ ਟੋਪੀ ਵਾਲਾ ਜੀ, ਪਰਨੇ ਵਾਲਾ ਕਾਲੀਆ।
ਹਾਂ, ਇਹ ਕਰ ਲਈ।
ਪਾਣੀ ਬਹੁਤ ਜ਼ਿਆਦਾ ਸਵਾਦ ਆ।
ਠੰਡਾ ਵੀ ਬਹੁਤ ਆ।
ਮੈਂ ਕਹਿਣੀ ਆ ਜਿਹੜਾ ਉਹਦੇ 'ਚ ਰਗੜਾ ਲਾ ਕੇ ਪਾਣੀ ਚਾਹੀਦਾ, ਉਹ ਉਦੋਂ ਹੀ ਲੈਣ ਆਈਏ ਪਹਿਲਾਂ, ਦੂਜਾ ਲੈ ਜਾਈਏ ਧੋਣੇ ਵਾਲਾ, ਹਨਾ?
ਨਹੀਂ, ਉਹ ਇੰਨੀ
ਨਹੀਂ, ਭਰ ਕੇ ਲੈ ਜਾਂਦੇ ਬਾਲਟੀ, ਆਪਣੇ ਕੋਲ ਬਰਫ਼ ਹੈਗੀ ਆ।
ਨਹੀਂ, ਪਰ ਇਹਦੇ 'ਚ ਧੋਣ ਨੂੰ ਵੀ ਤਾਂ ਚਾਹੀਦਾ ਪਹਿਲਾਂ।
ਬਹੁਤ ਆ ਇੰਨਾ ਕੁਆਂਟਲ
ਬਹੁਤ ਆ, ਇੰਨਾ ਪਾਣੀ ਕੀ ਚਾਹੀਦਾ ਆਪਾਂ ਨੂੰ?
ਓਕੇ, ਪਹਿਲਾਂ ਇਹਨੂੰ ਧੋਣਾ ਪੈਣਾ ਬਾਲਟੀ ਨੂੰ। ਉਹ ਵੈਸੇ ਡੈਡੀ ਕਹਿੰਦੇ ਮੋਟਰ ਚਲਾ ਦੂੰਗਾ।
ਆ ਜੇ ਮੋਟਰ ਚੱਲ ਗਈ ਠੀਕ ਆ।
ਸਾਰੀ ਨਾ ਭਰੋ, ਮੈਂ ਡੋਲ ਕੇ ਭਰ ਲੈਣੀ।
ਇੰਨਾ ਕੁ ਪਾਣੀ ਮੈਨੂੰ ਲੱਗਦਾ ਬਹੁਤ ਹੋਣਾ।
ਇਹ ਤਾਂ ਸਿੰਘ ਸਾਹਿਬ ਬਾਲਟੀ ਪਾਸੇ ਤੋਂ ਐਨ ਹੋ ਗਈ ਜਿਵੇਂ ਫਰਿੱਜ ਦਾ ਪਾਣੀ ਕੱਢ ਕੇ ਪਾਇਆ ਹੁੰਦਾ ਨਾ।
ਅੱਛਾ ਵੀ ਉਹ ਤਾਂ ਕਹਿੰਦੇ ਆਹ ਕਿ ਮੂਹਰੇ।
ਹਾਂਜੀ।
ਹਾਂ ਸਹੀ ਗੱਲ ਆ,
ਹੈ ਮੰਮੀ?
ਇਹ ਆਉਂਦੇ ਹੁੰਦੇ ਨੇ ਉਦੋਂ ਮੌਨਸੂਨ ਕਰਕੇ,
ਉਹ ਬਾਹਰ ਨਮੀ ਜ਼ਿਆਦਾ ਆ ਨਾ,
ਅੱਛਾ।
ਮੌਨਸੂਨ ਕਰਕੇ ਹੁੰਦੀਆਂ ਨੇ। ਕੋਈ ਵੀ ਚੀਜ਼ ਆ, ਤੁਸੀਂ ਗਲਾਸ 'ਚ ਪਾਣੀ ਪਾ ਕੇ ਰੱਖ ਦਿਓ, ਆਮ ਨਾਰਮਲੀ ਵੀ ਉਹਦੇ ਨਾਲ ਵੀ ਐਵੇਂ ਹੀ ਹੋ ਜਾਣਾ।
ਓਕੇ।
ਮੌਸਮ ਦੇ ਵਿੱਚ ਹਿਊਮਿਡਿਟੀ ਨਮੀ ਬਹੁਤ ਜ਼ਿਆਦਾ ਹੁੰਦੀ ਆ, ਉਹਦੇ ਨਾਲ ਹੋ ਜਾਂਦਾ ਇਹ। ਚਲ ਚੱਲੀਏ ਜੀ ਬਾਲਟੀ ਲੈ ਕੇ।
ਲੈ ਮੈਂ ਪਾਣੀ ਨਹੀਂ ਪੀਤਾ ਜੀ।
ਪੀ ਲਾ, ਤੈਨੂੰ ਹੀ ਪਿਲਾ ਦੀ।
ਜਦੋਂ ਤੱਕ ਘਰੇ ਨਲਕਾ ਹੁੰਦਾ ਸੀਗਾ ਉਦੋਂ ਐ ਹੁੰਦਾ ਸੀਗਾ ਵੀ ਸਾਰਿਆਂ ਦੇ ਟੈਂਕੀਆਂ ਨੇ, ਅਸੀਂ ਕਾਹਤੋਂ ਨਲਕਾ ਗੇੜੀਏ। ਹੁਣ ਟੈਂਕੀਆਂ ਹੋ ਗਈਆਂ, ਹੁਣ ਐਵੇਂ ਆ ਵੀ ਨਲਕਾ ਕਿਉਂ ਨਹੀਂ ਹੈਗਾ।
ਐਕਸਰਸਾਈਜ਼ ਵੀ ਵਧੀਆ ਜਾਂਦੀ ਸੀ ਨਲਕਾ ਗੇੜਨ ਨਾਲ।
ਐ ਪੂਰੀ ਐਕਸਰਸਾਈਜ਼, ਲਾਈਟ ਭੱਜ ਜਾਂਦੀ ਸੀਗੀ ਫਿਰ ਜਦੋਂ ਡੰਗਰਾਂ ਨੂੰ ਪਾਣੀ ਪਿਆਉਣਾ ਹੁੰਦਾ, ਘਰ ਦੇ ਨਿਆਣਿਆਂ ਨੂੰ ਲਾਉਂਦੇ ਹੁੰਦੇ ਸੀਗੇ।
ਇੱਕ ਜਣਾ ਫਿਰ ਪਾਣੀ ਪਿਲਾਉਂਦਾ, ਨਾਲ ਦੀ ਨਾਲ ਮੱਝਾਂ ਬਾਲਟੀ ਵੀ ਬਾਹਲੀ ਛੇਤੀ ਖਾਲੀ ਕਰਦੀਆਂ ਨੇ।
ਅਸੀਂ ਤਾਂ ਨਲਕੇ ਤੋਂ ਹੀ ਬਾਲਟੀ ਭਰ ਕੇ ਕਿਚਨ 'ਚ ਵਰਤਣ ਲਈ ਲੈ ਕੇ ਜਾਂਦੇ ਹੁੰਦੇ ਸੀਗੇ ਜਦੋਂ ਸ਼- ਪਹਿਲਾਂ ਉਵੇਂ ਹੀ ਕੰਮ ਚੱਲਦਾ ਸੀ, ਬਾਅਦ 'ਚ ਟੈਂਕੀਆਂ ਰਖਾਈਆਂ ਨੇ। ਤੇ ਪਾਣੀ ਬਾਹਲਾ ਸਵਾਦ ਸੀਗਾ। ਇੱਥੇ ਪਾਣੀ ਬਹੁਤ ਸਵਾਦ ਆ, ਮੁਕਤਸਰ ਵਾਲੇ ਨਲਕੇ ਦਾ ਪਾਣੀ ਨਹੀਂ ਸਵਾਦ ਸੀ।
ਹਾਂ।